Punjabi Crowd channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਹਾਲ ਹੀ ਵਿੱਚ ਪੰਜਾਬੀ ਇੰਡਸਟਰੀ ਦੇ ਕਲਾਕਾਰ Babbu Maan ਦਾ ਐਡੀਲੇਡ ਆਸਟ੍ਰੇਲੀਆ ਦੇ ਵਿੱਚ ਲਾਈਵ ਸ਼ੋਅ ਹੋਇਆ। ਦੱਸ ਦਈਏ ਕਿ ਇਹ ਲਾਈਵ ਸ਼ੋਅ Babbu Maan ਦਾ ਪੂਰੀ ਤਰ੍ਹਾਂ ਸੋਲਡ ਆਊਟ ਰਿਹਾ ਤੇ ਇਸ ਲਾਈਵ ਸ਼ੋਅ ਦੌਰਾਨ ਇੱਕ ਦੋ ਸਟੇਜ ਦੇ ਉੱਤੇ ਤਕਰਾਰ ਵੀ ਦੇਖਣ ਨੂੰ ਮਿਲੇ, ਜਿਸ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਆਓ ਤੁਹਾਨੂੰ ਪਹਿਲੀ ਕਲਿੱਪ ਦਿਖਾਉਣੇ ਆ, ਜਿਸ ਵਿੱਚ Babbu Maan ਦਾ ਸਾਹਮਣੇ ਨੱਚ ਰਹੇ ਮੁੰਡਿਆਂ ਦੇ ਨਾਲ ਤਕਰਾਰ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ Babbu Maan ਉਹਨਾਂ ਮੁੰਡਿਆਂ ਨੂੰ ਕੀ ਰਿਪਲਾਈ ਦਿੰਦੇ ਨੇ।
ਛੋਟੇ ਵੀਰ ਬੈਠੋਗੇ ਯਾਰ? Please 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 please. ਵੇ ਕਿੰਨਾ ਫਰਕ ਹੈ। ਇੱਕ ਉਹ ਸਰਦਾਰ ਸਾਹਿਬ ਬੈਠੇ ਦੇਖ, ਉਹਨਾਂ ਦੇ ਚਿਹਰੇ ਤੇ ਵੀ ਸਮਾਈਲ ਹੈ, ਉਹ ਪੂਰਾ ਸ਼ੋਅ ਇੰਜੋਏ। ਇੱਕ ਤੂੰ ਹੈ ਤਾਂ ਪੈਗ ਲਾਇਆ ਨਹੀਂ ਲਾਇਆ। ਉਹ ਕਮਲਿਆ, ਇਹ ਸਰਦਾਰੀ ਮੇਰੇ ਵਰਗਾ ਤਾਂ ਖਾ ਪੀ ਲੇ, ਪੱਗ ਬੰਨ ਕੇ ਥੋੜੀ ਪੈਗ ਲਾਈਦਾ। ਤਾਂ ਲਾਇਆ ਹੋਇਆ ਤੇਰੀ ਅੱਖ ਤਾਂ ਐ ਕਰਦੀ ਹੈ। ਇਹਦਾ ਜਿਵੇਂ ਕੁੜੀ ਦਾ ਪਤਾ ਲੱਗ ਜਾਂਦਾ ਨਾ ਵੀ ਨਿਕਲੂਗੀ ਹੁਣ, ਅੱਖ ਤੇਰੀ ਨਿਕਲ ਨੂੰ ਫਿਰਦੀ ਹੈ। ਸੇ ਵੀ ਇਹ ਸਰਦਾਰ ਹੈ ਯਾਰ, ਸਰਦਾਰ ਮਤਲਬ ਐਦਾਂ ਨਹੀਂ ਹੁੰਦਾ। ਪੁੱਤ ਬਹਿ ਜਾ ਮੇਰੀ ਜਾਨ, ਨਹੀਂ ਆਇਆ ਪਹਿਲਾਂ ਬਹਿ ਜਾ, ਨਹੀਂ ਆਇਆ ਤਾਂ ਨਹੀਂ ਆਉਂਦਾ ਮੈਂ। ਇੱਥੋਂ ਬੋਲ ਦੇ, ਬੋਲ ਦੇ, ਨਹੀਂ ਐ ਨਹੀਂ। ਟੈਕਸੀ ਅਜੇ ਪਾਉਣੀ ਆ ਉੱਪਰ, ਮੈਂ ਲੱਗਿਆ ਹੋਇਆ ਟਰਾਈ ਕਰਨ, ਮਿਲੀਆਂ ਨਹੀਂ ਅਜੇ। ਬਹਿ ਜਾ, ਬਹਿ ਜਾ, ਆ ਜਾ, ਆ ਗਿਆ, ਆ ਗਿਆ। ਨਹੀਂ ਐ ਤਾਂ ਨਹੀਂ ਫਿਰ ਤੂੰ ਬਾਰ ਬਾਰ ਮੈਂ ਸੁਣ ਲਿਆ ਯਾਰ, ਆਪਣਾ ਬੋਲਾ ਥੋੜੀ। ਨਹੀਂ ਐ ਨਹੀਂ ਸੁਣਾਉਂਦਾ, ਨਹੀਂ ਐ ਬਾਰ ਬਾਰ ਬੋਲੇਗਾ ਨਹੀਂ ਸੁਣਾਉਂਦਾ। ਨੋ ਨੋ ਮਤਲਬ ਨੋ। ਬਹਿ ਜਾ, ਜਦ ਮੈਂ ਸੁਣ ਲਿਆ, ਮੈਂ ਕਿਤੇ ਡੈਫ ਥੋੜੀ ਆ ਯਾਰ। ਜਿੱਡਾ ਤੂੰ ਹੈਗਾ ਇੰਨੀਆਂ ਮੇਰੇ ਕੋਲ ਡਿਗਰੀਆਂ ਹੈ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ Babbu Maan ਦੇ ਨਾਲ ਉਹ ਮੁੰਡਾ ਲਗਾਤਾਰ ਬਹਿਸਦਾ ਰਿਹਾ। ਇਸ ਤੋਂ ਬਾਅਦ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦੇਖਣ ਨੂੰ ਲੱਗਦਾ ਹੈ ਕਿ ਸਟੇਜ ਦੇ ਲਾਗੇ ਕੋਈ ਘਟਨਾ ਵਾਪਰੀ ਹੈ। ਇਹ ਕੀ ਹੋਇਆ ਇਹ ਵੀਡੀਓ ਦੇ ਵਿੱਚ ਤਾਂ ਕਲੀਅਰ ਨਹੀਂ ਹੋ ਪਾਇਆ, ਲੇਕਿਨ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਇਸ ਵਿੱਚ Babbu Maan ਨੇ ਰਿਪਲਾਈ ਦਿੰਦੇ ਹੋਏ ਵੀ ਕਿਹਾ, ਮੈਂ ਬਾਨਵੇਂ ਚੋਂ ਨਿਕਲਿਆ ਹੋਇਆ, ਬਾਨਵੇਂ ਪਤਾ ਕੀ ਹੁੰਦਾ ਹੈ? ਆਓ ਤੁਹਾਨੂੰ ਇਹ ਵੀਡੀਓ ਕਲਿੱਪ ਵੀ ਦਿਖਾਉਣੇ ਆ।
ਅਰਸ਼ੀ ਖੱਟਣ ਗਿਆ ਲੈ ਹੁਣ, ਹੁਣ ਸਾਡਾ ਕਸੂਰ। ਉਹ ਨਹੀਂ ਨਹੀਂ, ਤੂੰ ਜਾ ਪਰੇ, ਕਮਾਲ ਆ। ਮੈਂ ਤੈਨੂੰ ਉੱਥੇ ਚੱਲ, ਉੱਥੇ ਚੱਲ, ਚੱਲ ਚੱਲ, ਤੂੰ ਆਪਣਾ ਆਪ ਸੰਭਾਲ, ਮੇਰੀ ਨਾ ਪਰਵਾਹ ਕਰ। ਮੇਰਾ ਕੰਮ ਮੇਰਾ ਕੰਮ ਨਹੀਂ। ਉਹ ਪਿਆਰ ਦਾ ਮਾਰੇ ਗਿਆ, ਕੋਈ ਨਹੀਂ। ਤੂੰ ਗੀਤ, ਤੂੰ ਸੁਰ ਚ ਧਿਆਨ ਲਾ, ਸੁਰ ਚ ਮੇਰੀ ਜਾਨ। ਮੈਂ ਬਾਨਵੇਂ ਚੋਂ ਨਿਕਲ ਆਇਆ, ਬਾਨਵੇਂ ਚੋਂ। ਬਾਨਵੇਂ ਪਤਾ ਕਿਆ ਹੁੰਦਾ? ਨੱਬੇ ਚੋਂ।
ਹਾਂਜੀ, ਜਿੱਦਾਂ ਤੁਸੀਂ ਵੀ ਇਹ ਵੀਡੀਓਜ਼ ਦੇਖੀਆਂ ਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਕੇ ਜਾਇਓ। ਬਾਕੀ ਇੰਡਸਟਰੀ ਨਾਲ ਜੁੜੀਆਂ ਵੱਡੀਆਂ ਤੇ ਤਾਜ਼ਾ ਅਪਡੇਟਸ ਲਈ Punjabi Crowd channel ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਧੰਨਵਾਦ।